ਦੀਆਂ ਨੇ। ਆਹ ਦੇਖੋ ਜੀ, ਕਿੰਨਾ ਟੌਪ ਕਲਾਸ ਹੈ ਜੀ। ਐਨ ਬਿਲਕੁਲ ਨਿੱਗਰ ਤੋਰੀ ਹੁੰਦੀ ਹੈ ਜੀ। ਚੋਂ ਆਣ ਕੇ ਫਿਰ ਇਸ ਤਰ੍ਹਾਂ ਕਰੇਟ ਭਰੀ ਜਾਂਦੇ ਨੇ ਜੀ, ਕਰੇਟਾਂ ਦੇ ਵਿੱਚ ਪਾਈ ਜਾਂਦੇ ਨੇ। ਤੇ ਚੈੱਕ ਕਰੋ ਜੀ ਤੋਰੀਆਂ, ਕਿੰਨੀ ਟੌਪ ਕਲਾਸ ਕੁਆਲਿਟੀ ਹੈ ਜੀ। ਦੇਖੋ ਜੀ, ਲਫਾਫਾ ਆਪਣਾ ਤਕਰੀਬਨ ਨੇੜੇ ਲੱਗ ਗਿਆ ਤੇ ਇਸ ਤਰ੍ਹਾਂ ਆਪਾਂ ਸਿੱਧੀ ਸਿੱਧੀ ਭਰਤੀ ਕੀਤੀ। ਆਪਾਂ ਕੋਈ ਜ਼ਿਆਦਾ ਸਜਾਵਟ ਵਗੈਰਾ ਨਹੀਂ ਕਰਦੇ ਵੀ ਆਪ। ਉਹ ਦੇਖੋ ਜੀ, ਸਾਹਮਣੇ ਤੋੜੀ ਜਾਂਦੇ ਨੇ ਤੇ ਇੱਧਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਆਪਣੇ ਖੇਤ ਖੜੇ ਆ ਜੀ ਤੇ ਸਵੇਰੇ ਸਵੇਰੇ ਆਪਾਂ ਆ ਜਾਂਦੇ ਆ ਜੀ, ਜਿੱਦਣ ਵੀ ਆਪਣੀ ਤੋਰੀਆਂ ਦੀ ਵਾਰੀ ਹੁੰਦੀ ਹੈ। ਆਹ ਦੇਖੋ ਜੀ ਖੇਤ ਆਪਣਾ ਤੋਰੀਆਂ ਵਾਲਾ। ਜਦੋਂ ਆਪਾਂ ਲਾਸਟ ਵਲੌਗ ਪਾਇਆ ਸੀਗਾ, ਉਦੋਂ ਇੰਨਾ ਜ਼ਿਆਦਾ ਸੰਘਣੀਆਂ ਨਹੀਂ ਸੀ ਹੋਈਆਂ ਤੋਰੀਆਂ ਦੇ ਜਿਹੜੇ ਆ ਬੂਟੇ ਨੇ, ਵੱਲਾਂ ਜਿਹੜੀਆਂ ਇਹਨਾਂ ਦੀਆਂ, ਤੇ ਹੁਣ ਤਾਂ ਬਹੁਤ ਸੰਘਣੀਆਂ ਹੋ ਚੁੱਕੀਆਂ ਨੇ। ਆ ਦੇਖ ਲਓ ਤੁਸੀਂ ਜੀ, ਸਾਰਾ ਖੇਤ ਹਰਾ ਭਰਾ ਹੋ ਗਿਆ ਜੀ, ਫੁੱਲ ਭਰ ਗਿਆ। ਤੇ ਵਲੌਗ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਜੀ ਆਪਾਂ ਮਤਲਬ ਕਿਵੇਂ ਟੁੱਟਦੀਆਂ ਨੇ, ਕਿਵੇਂ ਆਪਾਂ ਇਹਨਾਂ ਦੇ ਲਿਫਾਫੇ ਭਰਤੀ ਕਰਦੇ ਆ। ਸਾਰਾ ਪ੍ਰੋਸੈਸ ਜ਼ਰੂਰ ਦੇਖਿਓ ਜੀ। ਲਓ ਜੀ, ਇਹ ਤੇ ਆਪਾਂ ਪਹਿਲਾਂ ਦੱਸਿਆ ਹੀ ਸੀਗਾ ਕਿ ਜਿਹੜਾ ਤੋਰੀਆਂ ਆਪਾਂ ਲਾਈਆਂ ਟਮਾਟਰਾਂ ਵਾਲੇ ਜਾਲ ਤੇ ਲਾਈਆਂ ਨੇ ਜੀ। ਜਿਹੜੇ ਟਮਾਟਰਾਂ ਵਾਲੇ ਵਾਂਸ ਗੱਡੇ ਸੀਗੇ, ਉਹਨਾਂ ਤੇ ਲਾਈਆਂ ਸੀਗੀਆਂ ਥੱਲੇ ਥੱਲੇ, ਤੇ ਟਮਾਟਰਾਂ ਦੇ ਬੂਟਿਆਂ ਤੇ ਇਹਨਾਂ ਨੇ ਜਿਹੜਾ ਆਪਣਾ ਵਲੇਵੇਂ ਖਾ ਲਿਆ। ਦੇਖੋ ਜੀ, ਆ ਥੱਲੇ ਜਿਹੜੇ ਆ ਸੁੱਕੇ ਸੁੱਕੇ ਨਜ਼ਰ ਆ ਰਹੇ ਨੇ ਜੀ ਤੁਹਾਨੂੰ ਆ ਸਾਹਮਣੇ ਜੀ। ਇਹ ਟਮਾਟਰਾਂ ਵਾਲੇ ਬੂਟੇ ਨੇ ਜੀ, ਇਹ ਸੁੱਕ ਗਏ ਨੇ ਤੇ ਇਹਨਾਂ ਦੇ ਨਾਲ ਜਿਹੜੀਆਂ ਵੱਲਾਂ ਵਲ ਖਾ ਗਈਆਂ ਜੀ ਇਹਨਾਂ ਦੀਆਂ ਤੇ ਪਕੜ ਕਰ ਲਈ। ਤੇ ਆਹ ਦੇਖੋ, ਫਲ ਲੱਗਾ ਹੋਇਆ ਜੀ ਭਰਪੂਰ। ਬੀ ਬਹੁਤ ਵਧੀਆ ਕੁਆਲਿਟੀ ਦਾ ਆਪਾਂ ਨੂੰ ਮਿਲਿਆ ਜੀ। ਲਾਸਟ ਟਾਈਮ ਵੀ ਬੀ ਵਧੀਆ ਸੀ, ਪਰ ਇੰਨਾ ਝਾੜ ਨਹੀਂ ਸੀ ਜਿੰਨਾ ਹੁਣ ਆ ਰਿਹਾ ਜੀ। ਵਧੀਆ ਫਲ ਪੈ ਰਿਹਾ ਤੋਰੀਆਂ ਨੂੰ। ਤੇ ਅੱਗੇ ਵੀ ਤੁਹਾਨੂੰ ਦਿਖਾਉਣਾ ਜੀ। ਆਹ ਦੇਖੋ, ਥੋੜਾ ਜਿਹਾ ਫੋਲ ਕੇ ਤੋੜਨੀਆਂ ਪੈਂਦੀਆਂ ਨੇ। ਆਹ ਦੇਖੋ ਜੀ, ਕਿੰਨਾ ਟੌਪ ਕਲਾਸ ਹੈ ਜੀ। ਐਨ ਬਿਲਕੁਲ ਨਿੱਗਰ ਤੋਰੀ ਹੁੰਦੀ ਹੈ ਜੀ ਤੇ ਵਜਨ ਵੀ ਵਧੀਆ ਦਿੰਦੀ ਹੈ। ਤੇ ਬਾਕੀ ਕੋਈ ਸਪਰੇਅ ਜ਼ਿਆਦਾ ਐਤਕੀ ਕਰਨ ਦੀ ਲੋੜ ਨਹੀਂ ਪਈ, ਜਿਵੇਂ ਮਛਰੀ ਵਗੈਰਾ ਦੀ ਜਾਂ ਫਲ ਦੀ ਕਰਨੀ ਪੈਂਦੀ ਹੈ, ਐਤਕੀ ਲੋੜ ਨਹੀਂ ਪਈ ਜੀ ਕਰਨ ਦੀ, ਤੇ ਇਸੇ ਤਰ੍ਹਾਂ ਹੋਈ ਜਾਂਦੀ ਹੈ। ਤੇ ਦੇਖੋ, ਸਾਰਾ ਖੇਤ ਹਰਾ ਭਰਾ ਹੋਇਆ ਪਿਆ ਜੀ, ਫੁੱਲ ਹੀ ਫੁੱਲ ਨਜ਼ਰ ਆ ਰਹੇ ਨੇ। ਦੇਖੋ ਤੁਸੀਂ ਚੰਗੀ ਤਰ੍ਹਾਂ, ਆਹ ਦੇਖੋ ਜੀ। ਸਵੇਰੇ ਸਵੇਰੇ ਅਸੀਂ ਤੋੜ ਲੈਂਦੇ ਆ ਜੀ, ਤਕਰੀਬਨ ਛੇ ਸਾਢੇ ਛੇ ਜਿਹੜਾ ਖੇਤ ਆ ਜਾਈਦਾ ਜੀ, ਤੇ ਨੌ ਦਸ ਵਜੇ ਨੂੰ ਵਿਹਲੇ ਹੋ ਜਾਈਦਾ। ਤੇ ਦੋ ਕੁਆਂਟਲ ਦੇ ਕਰੀਬ ਆ ਜਿਹੜੀ ਆ ਤੋਰੀ ਨਿਕਲ ਜਾਂਦੀ ਹੈ ਜੀ, ਜਦੋਂ ਵਧੀਆ ਵੈਦਰ ਠੀਕ ਹੋਵੇ, ਜਿਵੇਂ ਪੱਛੋਂ ਦੀ ਹਵਾ ਚੱਲਦੀ ਹੈ ਜਾਂ ਨਾਰਮਲ ਹੋਵੇ। ਜਦੋਂ ਪੁਰੇ ਦੀ ਹਵਾ ਚੱਲਦੀ ਉਦੋਂ ਝਾੜ ਥੋੜਾ ਘਟ ਜਾਂਦਾ। ਜਿਵੇਂ ਮੰਨ ਲਓ ਨਾਰਮਲ ਆ, ਦੋ ਕੁਆਂਟਲ ਹੋ ਜਾਂਦੀ ਹੈ ਜੀ, ਦੋ ਕੁਆਂਟਲ ਤੋਂ ਦਸ ਵੀਹ ਕਿਲੋ ਉੱਪਰ ਵੀ ਹੋ ਜਾਂਦੀ ਹੈ। ਤੇ ਜਦੋਂ ਆਪਾਂ ਪੁਰੇ ਦੀ ਹਵਾ ਚੱਲਦੀ ਹੈ ਤਾਂ ਉਦੋਂ ਰਹਿ ਜਾਂਦਾ ਜੀ ਸਵਾ ਕੁਆਂਟਲ, ਕੁਆਂਟਲ ਝਾੜ, ਕਾਫੀ ਫਰਕ ਪੈ ਜਾਂਦਾ ਜੀ ਫਲ ਦਾ, ਜੇ ਦੋ ਤਿੰਨ ਦਿਨ ਲਗਾਤਾਰ ਇਸ ਤਰ੍ਹਾਂ ਚੱਲਦੀ ਰਹੇ। ਤੇ ਤੁਹਾਨੂੰ ਦੱਸਿਆ ਜੀ, ਇੱਕ ਦਿਨ ਛੱਡ ਕੇ, ਜਿਵੇਂ ਅੱਜ ਤੋੜ ਲਈ, ਕੱਲ ਨਹੀਂ ਤੋੜਨੀ, ਫਿਰ ਪਰਸੋਂ ਤੋੜਾਂਗੇ ਜੀ। ਐਵੇਂ ਕਰਕੇ ਆਪਾਂ ਇਹਦੀ ਤੁੜਾਈ ਕਰਦੇ ਹਾਂ ਜੀ। ਲਓ ਜੀ, ਕਰੋ ਚੈੱਕ। ਇੱਧਰ ਝੋਨਾ ਬੀਜਿਆ ਜੀ, ਕੇਰਾ ਕੀਤਾ ਤੇ ਪਾਣੀ ਲਾਇਆ ਹੋਇਆ ਜੀ, ਉਹਨੂੰ ਨਾਲ ਨਾਲ ਭਰਦਾ ਪਿਆ। ਮੋਟਰ ਚੱਲ ਰਹੀ ਜੀ, ਦੇਖੋ ਆਪਣੀ ਸਾਹਮਣੇ।
ਪਹਿਲਾਂ ਵੀ ਮੈਂ ਜਦੋਂ ਬਿਲਕੁਲ ਛੋਟੀਆਂ ਸੀ ਤੋਰੀਆਂ, ਵਲੌਗ ਬਣਾ ਕੇ ਪਾਇਆ ਸੀਗਾ ਜੀ, ਤੇ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉਹ ਚੈੱਕ ਕਰਿਓ ਜੀ, ਉਹ 'ਚ ਦਿਖਾਈਆਂ ਛੋਟੀਆਂ ਛੋਟੀਆਂ ਕਿਵੇਂ ਨੇ। ਤੇ ਇੱਕ ਹੈ ਵੀ ਇਹਨਾਂ ਨੂੰ ਜਿਵੇਂ ਆ ਵੱਧਦੀਆਂ ਬਹੁਤ ਨੇ, ਆ ਦੇਖੋ ਜੀ, ਆ ਲਗਰਾਂ ਜਿਵੇਂ ਆ ਜਾਂਦੀਆਂ ਨੇ ਨਾ, ਇਹਨਾਂ ਨੂੰ ਲੇਬਰ ਲਵਾ ਕੇ ਤੇ ਫਿਰ ਮਤਲਬ ਇਹਨਾਂ ਦੇ ਨਾਲ ਜਿਹੜੀ ਇਹ ਧਾਗਾ ਹੁੰਦਾ ਜੀ ਜਿਹੜਾ ਟਮਾਟਰਾਂ ਵਾਲਾ, ਉਹਦੇ ਨਾਲ ਨਾਲ ਵਲ ਦਵਾਉਣਾ ਪੈਂਦਾ ਜੀ, ਵਲੇਵਾਂ ਦਵਾਉਣਾ ਪੈਂਦਾ, ਤੇ ਫਿਰ ਨਾਲ ਦੀ ਨਾਲ ਉੱਪਰ ਚੜੀ ਜਾਂਦੀਆਂ। ਦੇਖੋ ਜੀ ਤੁਸੀਂ, ਇਹ ਵਾਂਸ ਤਕਰੀਬਨ ਸਾਢੇ ਛੇ ਫੁੱਟ ਦੇ ਨੇੜੇ ਤੇੜੇ ਆ ਜੀ, ਤੇ ਸਾਢੇ ਛੇ ਫੁੱਟ ਦੀ ਹਾਈਟ ਤੱਕ ਇਹ ਤੋਰੀਆਂ ਜਿਹੜੀਆਂ ਵੱਲਾਂ ਗਈਆਂ ਚਲੀਆਂ ਨੇ ਉੱਪਰ ਤੱਕ। ਆਹ ਦੇਖੋ, ਫਲ ਥੋੜਾ ਜਿਹਾ ਕਿਸੇ ਵੇਲੇ ਨਾ ਫੋਲ ਕੇ ਤੋੜਨਾ ਪੈਂਦਾ ਜੀ। ਆਹ ਦੇਖੋ, ਆਹ ਜਿਵੇਂ ਆਹ ਤੋਰੀਆਂ ਨੇ ਜੀ, ਤੇ ਇਸੇ ਤਰ੍ਹਾਂ ਅੱਗੇ ਆਹ ਦੇਖੋ ਜੀ, ਤੇ ਇਸੇ ਤਰ੍ਹਾਂ ਐ ਨੂੰ ਹੈ ਜੀ। ਇੱਧਰ ਦੇਖੋ, ਦੋਵੇਂ ਪਾਸੇ ਮਤਲਬ ਲਾਈਨ 'ਚ ਵੜ ਕੇ, ਜਿਵੇਂ ਇੱਧਰਲੀ ਲਾਈਨ 'ਚ ਵੜ ਗਏ, ਇੱਧਰੋਂ ਇੱਧਰ ਕੋਈ ਵੀ ਜਿਹੜੀ ਹੈ, ਜਿਹੜਾ ਬੰਦਾ ਕੋਈ ਵੀ ਤੋੜ ਰਿਹਾ ਜੀ, ਐਂ ਕਰਕੇ ਇੱਧਰ ਦੋਵੇਂ ਪਾਸੇ ਤੋੜ ਕੇ ਆਪਦੀਆਂ ਬਾਲਟੀਆਂ ਭਰੀ ਜਾਂਦੇ। ਉਹ ਵੀ ਵਿਖਾਉਂਦੇ ਆ ਜੀ, ਤੇ ਲਿਫਾਫੇ ਵੀ ਤੁਹਾਨੂੰ ਮੈਂ ਵਿਖਾਉਣਾ ਜੀ। ਆਪਾਂ ਲਿਫਾਫਿਆਂ 'ਚ ਭਰ ਕੇ ਲੈ ਕੇ ਜਾਂਦੇ ਆ, ਭਰਤੀ ਕਰਦੇ ਆ ਲਿਫਾਫਿਆਂ ਦੇ ਵਿੱਚ ਤੇ ਵਿਖਾਉਂਦੇ ਆ ਲੇਬਰ ਤੋੜ ਕੇ ਕਿਵੇਂ ਕਰੇਟ ਭਰਦੇ ਨੇ ਸਾਰੇ ਜੀ। ਉਹ ਦੇਖੋ ਜੀ, ਸਾਹਮਣੇ ਤੋੜੀ ਜਾਂਦੇ ਨੇ, ਤੇ ਇੱਧਰ ਆਹ ਦੇਖੋ ਜੀ, ਲਾਈਨ ਚੋਂ ਆਣ ਕੇ ਫਿਰ ਇਸ ਤਰ੍ਹਾਂ ਕਰੇਟ ਭਰੀ ਜਾਂਦੇ ਨੇ ਜੀ, ਕਰੇਟਾਂ ਦੇ ਵਿੱਚ ਪਾਈ ਜਾਂਦੇ ਨੇ। ਤੇ ਚੈੱਕ ਕਰੋ ਜੀ ਤੋਰੀਆਂ, ਕਿੰਨੀ ਟੌਪ ਕਲਾਸ ਕੁਆਲਿਟੀ ਹੈ ਜੀ, ਬਿਲਕੁਲ ਸਿੱਧੀਆਂ ਨੇ, ਐਨ ਸਿੱਧੀਆਂ ਰਹਿੰਦੀਆਂ ਨੇ ਜੀ। ਆਹ ਦੇਖੋ, ਸਵੇਰੇ ਸਵੇਰੇ ਕੰਮ ਕਰਨ ਦਾ ਜੀ ਮਜ਼ਾ ਹੀ ਅੱਡ ਹੈ ਜੀ। ਜਿਹੜਾ ਕੰਮ ਸਵੇਰੇ ਸਵਖਤੇ ਨਿਬੜ ਜੇ, ਵੇਲੇ ਸਿਰ ਨਿਬੜ ਜੇ, ਸੱਤ ਅੱਠ ਵਜੇ ਤੱਕ, ਨੌ ਵਜੇ ਤੱਕ, ਉਹਦੀ ਰੀਸ ਨਹੀਂ ਹੈਗੀ। ਇੱਕ ਬੰਦੇ ਦਾ ਜਿਹੜਾ ਠੰਡਾ ਮੌਸਮ ਹੋਣ ਕਰਕੇ ਹੱਥ ਵੀ ਕਾਹਲਾ ਚੱਲਦਾ ਜੀ। ਇੱਕ ਕਰੇਟ ਆ ਭਰਿਆ ਪਿਆ, ਇਸ ਤਰ੍ਹਾਂ ਆਪਾਂ ਸਿਰਿਆਂ ਤੇ ਕਰੇਟ, ਇੱਧਰਲੇ ਸਿਰੇ ਤੇ ਕਰੇਟ ਰੱਖਤਾ ਜੀ, ਫਿਰ ਉਹ ਸਾਹਮਣੇ ਜਿਹੜਾ ਸਿਰਾ ਜਿੱਥੇ ਲਾਈਨ ਖਤਮ ਹੁੰਦੀ ਹੈ ਉੱਥੇ ਕਰੇਟ ਰੱਖ ਦਈਦਾ। ਜਿਹੜੀ ਅੱਧਾ ਲਾਈਨ ਦੀਆਂ ਇੱਧਰ ਇੱਧਰ ਪਾ ਜਾਂਦੇ, ਅੱਧਾ ਜਿਹੜਾ ਵੱਧ ਹੈ ਫਿਰ ਮਤਲਬ ਬਾਲਟੀ ਭਰ ਜਾਂਦੀ ਉੱਧਰ ਵਿੱਚ। ਬਾਲਟੀਆਂ ਨਾਲ ਤੋੜਦੇ ਨੇ ਜੀ, ਬਾਲਟੀਆਂ ਭਰੀ ਜਾਂਦੇ ਨੇ। ਇੱਧਰ ਵੀ ਕੇਰਾ ਹੋਇਆ ਹੋਇਆ ਜੀ, ਦੇਖੋ ਜੀ, ਆਹ ਖੇਤ ਦੇ ਵਿੱਚ ਵੀ ਨਾਲ ਨਾਲ। ਤੇ ਦੇਖੋ ਤੁਸੀਂ ਝੋਨਾ ਕਿੱਡਾ ਕਿੱਡਾ ਹੋਇਆ ਹੈ, ਪੰਦਰਾਂ ਸੌ ਨੌ ਹੈ ਜੀ, ਚੈੱਕ ਕਰੋ ਜੀ। ਇਸ ਵਾਰ ਨਾ ਜੀ ਕੇਰਾ ਬਹੁਤ ਹੋਇਆ ਸਾਰੇ ਪਾਸੇ ਜੀ, ਸਾਰਿਆਂ ਨੇ ਕੇਰਾ ਬਹੁਤ ਕੀਤਾ ਜੀ। ਤੇ ਮਤਲਬ ਪੰਦਰਾਂ ਸੌ ਨੌ ਵਾਲਿਆਂ ਨੇ ਤਾਂ ਅੱਜ ਤੋਂ, ਜਿਨ੍ਹਾਂ ਨੇ ਟਮਾਟਰ ਲਾਉਣੇ ਨੇ, ਅੱਜ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਕੇਰਾ ਕਰਤਾ ਜੀ, ਤੇ ਐਡਾ ਐਡਾ ਝੋਨਾ ਹੋਇਆ ਪਿਆ ਤੁਹਾਨੂੰ ਵਿਖਾਇਆ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ, ਤੁਹਾਡੇ ਏਰੀਏ ਦੇ ਵਿੱਚ ਆ ਜਿਹੜਾ ਐਤਕੀ ਕਿੰਨਾ ਕੁ ਕੇਰਾ ਹੋਇਆ, ਕਿਹੜਾ ਤੁਹਾਡਾ ਏਰੀਆ ਜੀ, ਦੱਸਿਓ। ਐਤਕੀ ਮੇਰੇ ਹਿਸਾਬ ਨਾਲ ਤਾਂ ਸਾਡੇ ਏਰੀਏ ਦੇ ਵਿੱਚ ਸੱਠ ਪੈਂਹਠ ਪਰਸੈਂਟ ਆ ਜਿਹੜਾ ਉਹ ਕੇਰਾ ਹੀ ਕਰਨ ਜਾ ਰਹੇ ਆ, ਸਾਰੇ ਕੇਰਾ ਹੀ ਕਰ ਰਹੇ ਆ। ਬਾਕੀ ਪਨੀਰੀਆਂ ਵੀ ਬੀਜਣ ਦੀ ਤਿਆਰੀ ਚੱਲ ਰਹੀ ਹੈ, ਕੁਝ ਕੁ ਨੇ ਵਿੱਚੋਂ ਤਿਆਰੀ ਕਰ ਲਈ ਹੈ ਤੇ ਕੁਝ ਅਜੇ ਕਰਦੇ ਪਏ ਨੇ, ਤੇ ਕੁਝ ਦਿਨਾਂ ਦੇ ਵਿੱਚ ਪਨੀਰੀਆਂ ਵੀ ਬੀਜ ਦਿੱਤੀਆਂ ਜਾਣਗੀਆਂ ਜੀ। ਤੇ ਬਾਕੀ ਆ ਦੇਖੋ ਜੀ ਤੁਸੀਂ ਇੱਕ ਵਾਰੀ ਓਵਰਵਿਊ ਖੇਤ ਦਾ ਜੀ। ਤੇ ਹੁਣ ਆਪਾਂ ਤੁਹਾਨੂੰ ਭਰ ਕੇ ਵੀ ਵਿਖਾਉਂਦੇ ਆ ਜੀ ਵੀ ਕਿਵੇਂ ਆ, ਕਿਵੇਂ ਭਰਤੀ ਕਰੀਦੀ ਹੈ ਜੀ। ਛਾਵੇਂ ਬੈਠ ਕੇ ਆਪਾਂ ਆਰਾਮ ਨਾਲ ਭਰਤੀ ਕਰਦੇ ਆ, ਇੱਕ ਜਣਾ ਲਈ ਆਉਂਦਾ ਆਪਣੇ ਕੋਲ ਕਰੇਟ ਭਰ ਭਰ ਕੇ, ਤੇ ਆਪਾਂ ਭਰਤੀ ਕਰੀ ਜਾਂਦੇ ਲਿਫਾਫਿਆਂ 'ਚ। ਭਰਤੀ ਬੜੇ ਢੰਗ ਨਾਲ ਕਰਨੀ ਪੈਂਦੀ ਜੀ, ਇਹ ਨਹੀਂ ਵੀ ਆਪਾਂ ਸਿੱਧਾ ਹੀ ਸੁੱਟ ਕੇ ਲਿਫਾਫਾ ਭਰ ਦੇਣਾ ਜੀ।
ਆਹ ਰੁੱਖ ਦੀ ਛਾਂ ਆਪਾਂ ਬੈਠ ਕੇ ਇੱਥੇ ਆਰਾਮ ਨਾਲ ਆਪਣਾ ਟਿਕਾਣਾ ਬਣਾਇਆ ਜੀ। ਇੱਥੇ ਬਹਿ ਕੇ ਆਪਾਂ ਤੋਰੀਆਂ ਜਿਹੜੀਆਂ ਉਹ ਭਰ ਦਈਦੀਆਂ ਨੇ। ਆਹ ਦੇਖੋ ਜੀ, ਕਰੇਟ ਆਪਣੇ ਵਾਸਤੇ ਭਰ ਕੇ ਆ ਗਿਆ ਵੀ ਕਰ ਵੀ ਮੁੰਡਿਆ ਆਪਣੀ ਡਿਊਟੀ, ਤੇ ਆਪਾਂ ਹੁਣ ਭਰਦੇ ਆ ਜੀ। ਆਹ ਜਿਹੜੀਆਂ ਪਈਆਂ ਨੇ, ਢੇਰ ਲੱਗਾ ਨਾ ਜੀ, ਇਹ ਜਿਹੜੀਆਂ ਮੋਟੀਆਂ ਰਹਿ ਜਾਂਦੀਆਂ ਆਪਾਂ ਮੰਡੀ ਨਹੀਂ ਭੇਜਦੇ, ਫਿਰ ਇਸ ਤਰ੍ਹਾਂ ਇੱਥੇ ਰੱਖ ਲਈਦੀਆਂ ਜੀ। ਇਹ ਫਿਰ ਰੂੜੀ ਦਾ ਕੰਮ ਹੀ ਦੇਣਗੀਆਂ ਜੀ ਆਪਣੇ ਇੱਥੇ, ਹੋਰ ਤਾਂ ਕਿਸੇ ਕੰਮ ਹੈ ਨਹੀਂ। ਤੇ ਇੱਧਰ ਆਪਣਾ ਆਹ ਵੀ ਖੇਤ ਹੈ ਜੀ, ਇੱਥੇ ਵੀ ਲਾਈਆਂ ਨੇ ਤੋਰੀਆਂ। ਇਹ ਡੇਢ ਕੁ ਵਿੱਘਾ ਥਾਂ ਦਾ ਇਹ ਹੈ ਜੀ, ਸੜਕ ਦੇ ਨਾਲ ਲੱਗਦਾ ਜੀ। ਇਹ ਸਮਝੋ ਆਪਣੀ ਆਹ ਸਾਰੀ ਪੈਲੀ ਨੂੰ ਜਿਹੜਾ ਇੱਧਰ ਰਸਤਾ ਜੀ, ਇੱਧਰ ਇਹੀ ਜਾਂਦਾ, ਝੋਨਾ ਲੱਗਾ ਇੱਧਰ, ਤੋਰੀਆਂ ਨੇ ਉਹ ਪਰਲੇ ਪਾਸੇ ਸਿਰੇ ਤੱਕ, ਉੱਧਰ ਪਰਲੇ ਖੇਤ ਤੱਕ ਵੀ ਆਪਾਂ ਇੱਧਰ ਦੀ ਹੀ ਜਾਈਦਾ ਜੀ, ਜਦੋਂ ਕੰਬਾਈਨ ਵਗੈਰਾ ਲਗਾਈ ਦੀ ਹੈ। ਹਾਂਜੀ, ਇਹ ਹੈਗਾ ਜੀ ਸਤਾਈ ਤੀਹ ਦਾ ਲਿਫਾਫਾ, ਤੇ ਕਈ ਲੋਕ ਜਿਹੜਾ ਛੋਟਾ ਲਿਫਾਫਾ ਵੀ ਭਰਦੇ ਆ, ਗ੍ਰੀਨ ਕਲਰ ਦਾ ਵੀ ਭਰਦੇ ਆ ਜੀ, ਪਰ ਆਪਾਂ ਟਰਾਂਸਪੇਰੈਂਟ ਭਰੀਦਾ ਕਿਉਂਕਿ ਇਹ 'ਚ ਪਤਾ ਲੱਗ ਜਾਂਦਾ ਵੀ ਤੋਰੀਆਂ ਜਾਂ ਜੋ ਵੀ ਸਮਾਨ ਇਹ 'ਚ ਪਾਈਦਾ ਕਿਵੇਂ ਦਾ ਜੀ। ਥੋੜ੍ਹਾ ਜਿਹਾ ਲਿਫਾਫਾ ਹਵਾ ਕਾਰਨ ਉੱਡ ਰਿਹਾ ਜੀ। ਤੇ ਆਹ ਦੇਖੋ, ਇਸ ਤਰ੍ਹਾਂ ਪਹਿਲਾਂ ਆਪਾਂ ਲਿਫਾਫਾ ਥੋੜ੍ਹਾ ਜਿਹਾ ਡਾਊਨ ਕਰ ਲੈਣਾ ਜੀ, ਤੇ ਇਹਦੀਆਂ ਚਾਰੇ ਗੁੱਠਾਂ ਤੇ ਆਪਾਂ ਤੋਰੀਆਂ ਲਾ ਦੇਣੀਆਂ ਜੀ ਇਸ ਤਰ੍ਹਾਂ ਕਰਕੇ। ਆਹ ਦੇਖੋ ਜੀ, ਇੱਧਰ, ਫਿਰ ਇੱਧਰ ਤੇ ਬਾਅਦ ਚੋਂ ਐਂ ਨੂੰ। ਆਹ ਦੇਖੋ ਜੀ, ਨੇੜੇ ਲਿਆਓ। ਆਹ ਦੇਖੋ, ਚਾਰੇ ਗੁੱਠਾਂ ਤੇ ਤੋਰੀਆਂ ਲੱਗ ਗਈਆਂ ਜੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਭਰਦੇ ਜਾਣਾ ਜੀ। ਕਈ ਜਿਹੜਾ ਦੂਜੀ ਤਰ੍ਹਾਂ ਹੋਰ ਅਲੱਗ-ਅਲੱਗ ਤਰੀਕੇ ਨਾਲ ਭਰਦੇ ਆ, ਕਈ ਐਸ ਰੋਕ, ਆਹ ਦੇਖੋ ਜੀ, ਇਸ ਤਰ੍ਹਾਂ ਵੀ ਲਾ ਦਿੰਦੇ ਆ ਤੋਰੀਆਂ ਜੀ, ਇੱਧਰ ਐਂ ਲਾ ਕੇ ਫਿਰ ਐਂ ਭਰ ਦਿੰਦੇ ਆ ਜੀ। ਪਰ ਆਪਾਂ ਸਿੱਧੀਆਂ ਜਿਹੜੀਆਂ ਲਾਈ ਜਾਈਦੀਆਂ, ਕਿਉਂਕਿ ਮਾਲ ਸਾਰਾ ਸਾਫ਼ ਹੁੰਦਾ ਜੀ, ਬਿਲਕੁਲ ਕਲੀਅਰ ਹੁੰਦਾ। ਤੇ ਸਾਰਾ ਲਿਫਾਫਾ ਭਰਦਾ ਵੀ ਤੁਹਾਨੂੰ ਵਿਖਾਉਣਾ ਜੀ ਮੈਂ। ਦੇਖੋ ਜੀ, ਲਿਫਾਫਾ ਆਪਣਾ ਤਕਰੀਬਨ ਨੇੜੇ ਲੱਗ ਗਿਆ ਤੇ ਇਸ ਤਰ੍ਹਾਂ ਆਪਾਂ ਸਿੱਧੀ ਸਿੱਧੀ ਭਰਤੀ ਕੀਤੀ। ਆਪਾਂ ਕੋਈ ਜ਼ਿਆਦਾ ਸਜਾਵਟ ਵਗੈਰਾ ਨਹੀਂ ਕਰਦੇ ਵੀ ਆਪਾਂ ਇਸ ਤਰ੍ਹਾਂ ਲਾਉਣੀ ਜਾਂ ਇਸ ਤਰ੍ਹਾਂ, ਕਿਉਂਕਿ ਵਪਾਰੀ ਜਿਹੜੇ ਜੋ ਵੀ ਬਾਈ ਮੰਡੀ 'ਚ ਮਾਲ ਖਰੀਦਦੇ ਆ, ਉਹਨਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਕੀ ਕੀ ਸਿਸਟਮ ਹੈ, ਕਿਵੇਂ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਭਰਤੀ ਹੈ ਤੇ ਬਸ ਇਹ 'ਚ ਤਿੰਨ ਚਾਰ ਕਿਲੋ ਹੋਰ ਪੈਣੀ ਹੈ ਤੇ ਫਿਰ ਪੂਰਾ ਲਿਫਾਫਾ ਭਰ ਕੇ ਆਪਾਂ ਰੱਖ ਦੇਣਾ ਜੀ ਸਾਈਡ ਤੇ। ਲਓ ਜੀ, ਟੁੱਟ ਗਈਆਂ ਨੇ ਤੋਰੀਆਂ ਜੀ ਤੇ ਨੌ ਲਿਫਾਫੇ ਹੋਏ ਨੇ, ਕਰੋ ਚੈੱਕ ਜੀ। ਆਹ ਦੇਖੋ, ਭਰ ਗਏ ਨੇ। ਅੱਜ ਥੋੜੇ ਘੱਟ ਹੋਏ ਨੇ ਕਿਉਂਕਿ ਤੁਹਾਨੂੰ ਦੱਸਿਆ ਸੀ ਪੁਰੇ ਦੀ ਹਵਾ ਚੱਲਦੀ, ਉਹਦੇ ਕਰਕੇ ਮਾਲ ਥੋੜ੍ਹਾ ਜਿਹਾ ਘੱਟ ਲੱਥਾ ਜੀ। ਤੇ ਆਹ ਹੋ ਗਏ ਨੇ ਜੀ। ਆਹ ਡਿੱਕ ਲਿਫਾਫਾ ਭਰਿਆ ਜੀ ਮੋਟੀਆਂ ਤੋਰੀਆਂ ਦਾ। ਆਪਣਾ ਕੋਈ ਵੀ ਜਿਹੜੀ ਆਪਾਂ ਫਸਲ ਤਿਆਰ ਕਰਦੇ ਆ, ਆਪਣਾ ਮੋਟਿਵ ਇਹੀ ਹੁੰਦਾ ਕਿ ਜਿਹੜੀ ਘੱਟ ਤੋਂ ਘੱਟ ਰੇਹ ਸਪਰੇ ਜਿਹੜੀ ਉਹਦੇ ਨਾਲ ਤਿਆਰ ਕੀਤੀ ਜਾਵੇ। ਸੋ ਤੋਰੀਆਂ ਦਾ ਇਹ ਬੀ ਇਹੋ ਜਿਹਾ ਵਧੀਆ ਨਿਕਲਿਆ, ਆਪਣੀ ਉਮੀਦ ਤੇ ਪੂਰਾ ਖਰਾ ਨਿਕਲਿਆ ਜੀ, ਤੇ ਆਪਾਂ ਨੂੰ ਬਹੁਤ ਘੱਟ ਸਪਰੇ ਕਰਨੀ ਪਈ। ਹਾਂ, ਕੀ ਹੋ ਗਿਆ ਜੀ, ਆਪਾਂ ਨੂੰ ਜੇ ਵੀਹ ਕੁ ਦਿਨ ਬਾਅਦ ਕਰਨੀ ਪੈ ਗਈ ਕੋਈ ਮਛਰੀ ਵਗੈਰਾ ਤਾਂ ਉਹ ਆ, ਬਾਕੀ ਫਲਾਵਰਿੰਗ ਵਾਸਤੇ ਜਾਂ ਆਪਾਂ ਨੂੰ ਫਲ ਲੈਣ ਵਾਸਤੇ ਕੋਈ ਸਪਰੇ ਜਿਹੜੀ ਹੈ ਕਰਨ ਦੀ ਲੋੜ ਨਹੀਂ ਪਈ। ਬੜਾ ਵਧੀਆ ਇਸੇ ਤਰ੍ਹਾਂ ਹੀ ਚੱਲੀ ਜਾਂਦਾ ਜੀ। ਤੇ ਚਾਰ ਪੰਜ ਦਿਨ ਛੱਡ ਕੇ, ਚਾਰ ਦਿਨ ਛੱਡ ਕੇ ਪਾਣੀ ਲਾਈ ਜਾਂਦੇ, ਕਿਉਂਕਿ ਗਰਮੀ ਬਹੁਤ ਹੈ ਜੀ। ਤੇ ਜਦੋਂ ਪੱਛੋਂ ਦੀ ਹਵਾ ਚੱਲਦੀ ਹੈ ਫਿਰ ਪਾਣੀ ਜਿਹੜਾ ਜ਼ਿਆਦਾ ਲਾਉਣਾ ਪੈਂਦਾ ਜੀ, ਤੇ ਇਸੇ ਤਰ੍ਹਾਂ ਚੱਲੀ ਜਾਂਦਾ ਜੀ। ਤੇ ਬਾਕੀ ਆਮਦਨ ਦਾ ਸਾਧਨ ਤਾਂ ਫਿਰ ਹੈ ਹੀ ਹੈ, ਜੇ ਰੇਟ ਵਧੀਆ ਲੱਗੀ ਜਾਂਦਾ ਜੀ ਤੋਰੀਆਂ ਦਾ, ਇੱਕ ਦਿਨ ਛੱਡ ਕੇ ਜਿਹੜਾ ਆਪਾਂ ਨੂੰ ਇੱਕ ਹਿਸਾਬ ਦਾ ਮਨੀ ਬੈਕ ਆਈ ਜਾਂਦਾ ਜੀ।
ਜਿਵੇਂ ਆਪਾਂ ਇੱਥੇ ਰੁੱਖ ਲਾਇਆ ਜੀ, ਇਸ ਤਰ੍ਹਾਂ ਆਪਣਾ ਖੇਤ ਜਦੋਂ ਸੜਕ ਤੋਂ ਸ਼ੁਰੂ ਹੁੰਦੇ ਜੀ, ਉੱਥੇ ਵੀ ਆਪਾਂ ਲਾਇਆ, ਤੇ ਤੁਸੀਂ ਵੀ ਸਾਰੇ ਜ਼ਰੂਰ ਰੁੱਖ ਲਾਇਆ ਕਰੋ ਜੀ। ਤੇ ਪਿਛਲੇ ਵਲੌਗ 'ਚ ਆਪਾਂ ਤੁਹਾਨੂੰ ਦੱਸਿਆ ਰੁੱਖ ਲਗਾਉਣ ਦੀ ਆਪਾਂ ਨੂੰ ਬਹੁਤ ਲੋੜ ਹੈ ਜੀ, ਤੇ ਸਾਰੇ ਜਾਣੇ ਇੱਕ ਇੱਕ ਰੁੱਖ ਜ਼ਰੂਰ ਲਗਾਓ ਜੀ ਇਸ ਗਰਮੀ, ਤਾਂ ਜੋ ਆਉਣ ਵਾਲੇ ਦੋ ਤਿੰਨ ਸਾਲਾਂ ਤੱਕ ਆਪਾਂ ਨੂੰ ਉਹਦਾ ਸੁੱਖ ਮਿਲ ਸਕੇ, ਛਾਂ ਮਿਲ ਸਕੇ। ਰੁੱਖ ਲਗਾਵਾਂਗੇ, ਬਰਸਾਤਾਂ ਹੋਣਗੀਆਂ ਤੇ ਪਾਣੀ ਵੀ ਆਪਾਂ ਨੂੰ ਜੋ ਵਾਧੂ ਹੋ ਜਾਊਗਾ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਇਸ ਤਰ੍ਹਾਂ ਦੇ ਵਧੀਆ ਵਧੀਆ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਲੌਗ ਨੂੰ ਸਾਰਾ ਜ਼ਰੂਰ ਦੇਖਿਆ ਕਰੋ ਜੀ ਐਂਡ ਤੱਕ। ਧੰਨਵਾਦ ਜੀ।